ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ 2 ਸੂਈਆਂ ਤੇ ਇੱਕ ਗੱਭਣ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ 2 ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਜਿਹੜਾ ਚਵਾਈ ਕਰਾ ਲਿਆ ਕਰੋ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਬਾਬੇ ਪਾਲਾ ਹੋਣੀ ਬੜੀ ਕਿਰਪਾ, ਸਤਿਗੁਰ ਦੀ ਬੜੀ ਕਿਰਪਾ ਮਾਰ।
ਚਲੋ ਕਿਰਪਾ ਜੀ ਦੀ ਜੇ।
ਹਾਂਜੀ ਹਾਂਜੀ, ਵੇਖ ਗਿਆ ਭਾਜੀ, ਉਦੋਂ ਘੰਟੇ ਡੇਢ ਘੰਟੇ ਜੀ ਵੇਖ ਗਿਆ ਰੁਪਏ ਭਾਜੀ ਮਾਲ।
ਵੇਖ ਗਿਆ ਪਿਛਲਾ ਮਾਲ ਫਿਰ? ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦੋ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੀ 2 ਕਿਲੋਮੀਟਰ, ਰਈਆ 4, ਬਿਆਸ 7, ਬਾਬਾ ਬਕਾਲਾ 7, ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ, ਜਲੰਧਰ 50 ਪੈਂਦਾ ਜੀ ਵੱਡੇ ਭਾਜੀ।
ਹਾਂ, ਠੀਕ ਹੈ ਜੀ।
ਹਾਂਜੀ, ਤੇ ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੇ ਕਰਿਆਨੇ ਦੁਕਾਨ ਲਾਗੇ 2 ਨੰਬਰ ਆਪਣੀ ਗਲੀ ਜੇ। ਡੈਡੀ ਮੇਰੇ ਦਾ ਨਾਂ ਕਾਲ ਸਿੰਘ, ਮੇਰਾ ਨਾਮ ਅੰਮ੍ਰਿਤ ਜੀ। ਕਈ ਵੀਰ ਭਰਾ ਭਾਜੀ ਆ ਕੇ ਪੁੱਛਦੇ, ਮੁੜ ਕੇ ਭੁਲੇਖਾ ਲੱਗਦਾ ਵਾ।
ਠੀਕ ਹੈ।
ਹਾਂਜੀ, ਅੰਮ੍ਰਿਤ 2 3 ਆ ਨਾ ਸਾਡੇ ਪਿੰਡ, ਤੇ ਇਹ ਕਰਕੇ ਫਿਰ ਭੁਲੇਖਾ ਲੱਗਦਾ ਵਾ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਵਾਹਵਾ ਲੰਮਾ ਹੀ ਕਰਤਾ ਆ।
ਉਹ ਫਿਰ ਭਾਜੀ ਵੀਰ ਭਰਾ ਬੜੇ ਪੁੱਛਦੇ ਆ, ਤੇ ਅੱਗੇ ਨਾ ਇੱਕ ਦੋ ਵੀਰਾਂ ਨੇ ਪੁੱਛਦੇ, ਅੰਮ੍ਰਿਤ ਮੁੰਡਾ ਮੇਰਾ ਨਾਂ ਸਰਨਾਮੀਆਂ ਰੇਲੋ ਬਾਹਰ, ਫਿਰ ਉਧਰ ਕਈ ਭੈਣ ਭਰਾ ਚੱਲ ਜਾਂਦੇ ਆ।
ਠੀਕ ਹੈ।
ਹਾਂਜੀ।
ਚਲੋ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਮੇਰਾ ਭਾਈ 8427418615 ਰੁਪਏ ਭਾਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਹੈ ਜਿਹੜੀ।
ਹਾਂਜੀ ਭਾਜੀ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਤੱਕ ਵੱਛੀ ਨੂੰ 15 ਦਿਨ ਹੋਏ ਆ, ਵੱਛਾ ਮਗਰ ਜੀ।
ਠੀਕ ਹੈ।
ਹਾਂਜੀ, 15 ਦਿਨਾਂ ਦਾ ਬੱਚਾ ਹੈ ਭਾਈ, 8 ਦਿਨ ਨਹੀਂ ਗਣੇ, 15 ਦਿਨਾਂ ਦਾ ਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਰੁਪਏ ਵੀ 10 ਕਿਲੋ ਹੋਊਗਾ ਵੱਛੀ ਕੋ, 4 ਦੰਦ ਮੂੰਹ ਆ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਠੰਡੀ ਸੀਲ ਭਾਜੀ, ਚੈੱਕ ਕਰਾ ਕੇ ਦੇਣੇ ਆ ਵੀ ਭਾਈ, ਠੰਡੀ ਸੀਲ ਇੱਧਰ ਵੇਖੋ, ਬਰਫੀ ਆ ਵੱਡੇ ਭਾਜੀ।
ਦੰਦ ਕੀਤੇ ਚੈੱਕ? ਠੀਕ ਹੈ।
ਥਣ ਥੁਣ ਬੜਾ ਲੰਮਾ, ਸਪੈਸ਼ਲ ਚੋਣ ਹੋਊਗੀ ਭਾਜੀ, ਇੱਕ ਨੰਬਰ। ਇੱਧਰ ਵੇਖ ਲਓ, ਦੂਜੇ ਪਾਸਿਓਂ ਭਾਵੇਂ ਬੈਠੇ ਰਹੀਏ।
ਠੀਕ ਹੈ।
ਆ ਵੇਖ ਲਓ, ਫੇਸ ਫੂਸ ਵੇਖੋ ਭਾਜੀ ਕਿੱਡਾ ਸੋਹਣਾ ਵੱਛੀ ਦਾ। ਦੰਦ ਵਿਖਾ ਦੇਣੇ ਭਾਜੀ ਆਪਾਂ, ਇਹ ਨਹੀਂ ਗੱਲ। ਆ ਵੇਖ ਲਓ।
ਆਹ ਦੇਖ ਸਕਦੇ ਛਿੱਗੀ ਜਿਹੜੀ ਦਈ ਆ ਹੁਣ।
ਹਾਂਜੀ ਭਾਜੀ, ਛੇਗਰਾ ਵਾ
ਛਿੱਗੀ ਦੇ ਜੇ ਬਰਾਬਰ ਨਹੀਂ ਪੂਰੇ ਕੀਤੇ।
ਪੂਰਾ ਵੀ ਨਹੀਂ ਕੀਤੇ ਭਾਜੀ,
ਛਿੱਗੀ ਕੋਈ ਵੀਰ ਮੰਨ ਲਿਓ।
ਛਿੱਗੀ ਮੱਥ ਕੇ ਵੀਰ ਜੀ ਵੀਰ ਕੋਲ ਆਇਓ, ਵੀਰ ਨਾ ਚੌਂਕੀ ਮੁੰਡੇ ਨਾਲ ਦੇ ਵੇਖੇ, ਮੈਂ ਨਹੀਂ ਭਾਜੀ ਵੇਖੇ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜਿਹੜੀ ਮੈਂ ਚੀਜ਼ ਵੇਖੇ ਫਿਰ ਮੈਂ ਪੂਰੀ ਗਰੰਟੀ ਦਿੰਦਾ ਵਾ।
ਠੀਕ ਹੈ ਜੀ।
ਹੁਣ ਛਿੱਗ ਦੇ ਬਰਾਬਰ, ਛਿੱਗ ਦੇ ਨੇ ਬਰਾਬਰ ਕੀਤੇ, ਛਿੱਗ ਦੇ ਕੱਢੇ ਆ। ਆ ਵੇਖ ਲਓ ਠੰਡੀ ਕਿੰਨੀ ਹਰਪੀ ਭਾਜੀ ਵੱਛੀ,
ਤੇ ਆਹ ਥਣ ਤੇ ਦੇਖ ਸਕਦੇ ਲਾਗੇ ਤੋਂ।
ਐ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਭਾਜੀ ਬੈਠਾ ਰਹੇ। ਫੇਸ ਫੂਸ ਵੇਖੋ ਕਿੱਡਾ ਸੋਹਣਾ ਵਾ।
ਅੱਜ ਲੈ ਆ ਫਿਰ।
ਸਭ ਤੋਂ ਡਰਦੀ ਆ ਜਾ।
ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ,
ਜੇ ਅੱਜ ਹੀ ਗੱਲ ਕਰੀਏ
ਤੁਸੀਂ ਦੱਸ ਦਿਓ ਵੱਡੇ ਭਾਜੀ।
ਕਿੰਨੇ ਦੀ ਦੇਣੀ ਆ?
ਕੋਈ 50 ਨਹੀਂ, ਕੋਈ 45 ਨਹੀਂ ਕਰਨਾ ਸੀ ਭਾਜੀ।
ਅੱਛਾ,
ਮੁੱਲ 40,000 ਜੇ, ਜਿੰਨਾ ਮਾਨ ਕਹੋਗੇ ਕਰ ਦਾਂਗੇ,
40 ਚੋਂ ਕਿੰਨਾ ਕਰ ਦਈਏ?
ਜੋ ਕਹਿ ਦੋਗੇ ਵੱਡੇ ਭਾਜੀ।
3000 ਛੱਡ ਦਈਏ?
ਹਾਂਜੀ, ਹੋਰ ਕਰ ਦਈਏ ਥੋੜਾ ਬਹੁਤਾ, ਪੂਰੇ 35 35,000 ਦੀ ਵੱਛੀ ਦੇ ਦਾਂਗੇ ਵੀ ਭਾਈ, ਉਹ ਚੋਂ ਛੋਟ ਛੱਪਾ ਕਰਾਂਗੇ।
3000 ਕਿੰਨਾ? ਅੱਛਾ, ਪੂਰੇ 35 ਨੂੰ।
ਕੋਈ ਵੀਰ ਭਰਾ ਫੋਨ ਲਾਵੇ ਵੀ ਭਾਜੀ, ਮੋੜਨਾ ਨਹੀਂ ਆਪਾਂ।
ਫੋਨ ਕੋਈ ਲਾਵੇ ਜ਼ਰੂਰ ਹੈ ਨਾ,
ਫੋਨ ਲਾਵੇ ਜੇ ਆਪਾਂ 35 ਸੌ ਖਾਦੀ, ਮਾਨ ਤਾਨ ਖੁੱਲਾ ਕਰਾਂਗੇ ਵੱਡੇ ਭਾਜੀ।
ਖੁੱਲਾ ਕਰ ਦੋਗੇ ਮਾਨਤਨ।
ਕੋਈ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ ਵੱਡੇ ਭਾਜੀ।
ਠੀਕ ਹੈ।
ਸੀਲੀਆਂ ਭਾਜੀ ਬਹੁਤ ਵੱਛੀਆਂ, ਬਰੀਡ ਵੇਖੋ ਤੇ ਯਾਰ ਵੇਖੋ, ਠੰਡੀ ਸੀਲੀ ਵੇਖੋ ਫਿਰ।
ਤੇ ਦੁੱਧ 10 ਲੀਟਰ ਘਰੋਂ ਚਵਾ ਦੋਗੇ ਪੂਰਾ?
10 ਕਿਲੋ ਭਾਜੀ ਸਾਡੇ ਘਰ ਕੋਈ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਹਰਪੇ ਭਾਜੀ ਚੋਲੇ।
ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੀ,
ਇਹਨੂੰ ਵੀਰ ਜੀ 10-11 ਦਿਨ ਹੋ ਗਏ ਸੂਈ ਨੂੰ, ਇਹਦੇ ਕੋਲ 8 ਕਿਲੋ ਦਾ ਰੁਪਏ ਭਾਈ ਜਿਹੜਾ ਤਿਆਰ ਹੋਊਗਾ, ਮਿਣ ਕੇ ਦਊਂਗਾ ਲੀਟਰ ਨਾਲ, ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਸਾਡੇ ਘਰ ਚੋਲੇ ਭਾਵੇਂ।
ਤੋਰੋ ਫਿਰ ਇੱਕ ਦਿਨ।
ਭਾਜ ਛੋਟੇ ਛੋਟੇ ਪਾਉਣੇ ਆ ਵੀ ਭਾਜੀ, ਬਿਲਕੁਲ ਜਾਇਜ਼। ਤੇ ਉਦਾਂ ਵੀਰ ਜੀ ਡਰਦੀ ਆ ਤੇ ਥਣ ਥੁਣ ਪਸਮ ਕੇ ਚੰਗਾ ਕੱਢ ਆਉਂਦੀ।
ਠੀਕ ਹੈ,
ਇਹ ਨਾ ਕੋਈ ਵੀਰ ਕਵੇ ਵੀ ਛੋਟਾ ਵਾ, ਉਹ ਡਰਦੀ ਆ।
ਠੀਕ ਹੈ।
ਆ ਵੇਖ ਲਓ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੀਏ, ਥਣ ਵਧੀਆ ਕੱਢ ਆਉਂਦੀ ਆ ਵੀ ਭਾਜੀ ਪਸਮ ਕੇ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਚਲੋ ਲੈ ਜਾਓ ਫਿਰ।
ਉਹ ਡਰਦੀ ਕਿਉਂ ਉਦਾਂ ਭਾਈ?
ਇਹਦੇ ਕੰਨ ਥੋੜੇ ਥੋੜੇ ਜਿਹੇ ਖਾਦੇ ਜੇ ਆ,
ਉਹ ਖਾਦੇ ਨਹੀਂ ਕੱਟੇ ਇੱਥੇ, ਪਤਾ ਨਹੀਂ ਕੀ ਚੱਕਰ ਜੀ।
ਛੋਟੇ ਹੁੰਦਿਆਂ ਦੇ ਹੀ ਆ, ਜੋ ਵੀ ਪੱਕਾ ਹੋਇਆ ਕੰਮ ਚ ਕੋਈ।
ਸੀਲ ਦੀ ਗਰੰਟੀ ਹੋਊਗੀ ਵੱਡੇ ਭਾਜੀ ਪੂਰੀ, ਇਹ ਨਹੀਂ ਕੋਈ ਗੱਲ ਵੀ ਲੱਤਾਂ ਸਿਰ 'ਚ ਮਾਰੂਗੀ ਜਾਂ ਕਿੱਦਾਂ ਵੀ।
ਅੱਜ ਲੈ ਆਓ ਫਿਰ।
ਆ ਵੇਖ ਲਓ, ਹੁਣ ਥਣ ਵਿਖਾ ਦੋ ਹਰਪੀ ਭਾਜੀ ਪਸਮ ਕੇ, ਪੂਰੀ ਦੋ ਥਣ ਵਧੀਆ ਚਵਾਈ ਹੁੰਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਛੋੜਾ ਹਜ਼ਾਰ ਰੁਪਏ ਭਾਜੀ ਇਹਦਾ, 30,000 ਰੁਪਈਆ।
ਕਿੰਨਾ? 30,000।
ਹਾਂਜੀ, ਜਿੰਨਾ ਕਹਿ ਦੋ।
ਤੇ ਵਿੱਚ ਮਾਨਤਾਨ ਤਿੰਨ ਹੀ ਛੱਡ ਦਈਏ ਫਿਰ?
ਹਾਂਜੀ, ਪੂਰਾ ਹੀ ਪੰਜ ਛੱਡਣਾ ਵੀ ਭਾਜੀ, ਪੰਜੀ ਦੀ, ਪੰਜੀ ਦੀ।
ਤਿੰਨ ਹੀ ਛੱਡ ਦਈਏ। ਅੱਛਾ, ਪੂਰਾ ਪੰਜ ਹੀ, ਪੂਰੇ ਪੰਜੀ ਦੀ।
ਕੋਈ ਵੀਰ ਭਰਾ ਫੋਨ ਲਾਵੇ, ਹੋਰ ਮਾਨਤਾਨ ਕਰਾਂਗੇ ਹਰਪੀ ਭਾਜੀ।
ਠੀਕ ਹੈ ਜੀ।
ਹਾਂਜੀ, ਇਹ ਗੱਭਣ ਵਿੱਚ ਹੀ ਦੂਜਾ ਸੂਆ ਸੂਣਿਆ ਵੀ ਭਾਜੀ, ਪਿੰਡੋਂ ਵੈੜ ਲਈ ਆ, ਸੀਲ ਠੰਡੀ ਪੂਰੀ ਫੁੱਲ ਗਰੰਟੀ ਆਪਣੀ।
ਤੇ ਹੁਣ ਆ ਜਿਹੜੀ ਗੱਭਣ ਜੇ? ਅੱਛਾ, ਸੂਆ।
ਸੂਆ ਦੂਜਾ ਰੁਪਏ ਭਾਜੀ, ਆ ਵੇਖ ਲਓ।
ਠੀਕ ਹੈ,
ਇਹ ਨਾ ਕੋਈ ਵੀਰ ਕਹੇ ਉਦਾਂ ਮਾੜਾ ਮੋਟਾ ਕਰਦੀ ਆ ਰੁਪਏ ਭਾਜੀ, ਸੰਭਾਲ ਕੇ ਮੈਂ ਥੱਲੇ ਤੱਕ ਬੁਰਸ਼ ਮਾਰੀ ਜਾਈਏ ਇਹਦੀ।
ਤੋਰੋ ਫਿਰ ਇਹਨੂੰ।
ਇਹ ਨੱਥ ਨੁੱਥ ਮੈਂ ਕੱਢੀ ਆ ਰੁਪਏ ਭਾਜੀ ਉਹਦਾ ਗੱਲ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀਰ ਜੀ ਉਹਦੇ 10 ਕਿਲੋ ਪਹਿਲਾਂ ਥੱਲੇ ਚੋਇਆ ਵਾ, ਤੇ ਐਰਕਾਂ ਚਲੋ ਆਪਾਂ 11 ਨਹੀਂ ਕਹਿੰਦੇ ਵੀਰ ਜੀ, 11-12 ਕਿਲੋ ਇਹਨੂੰ ਕੀ ਜਾਂਦਾ ਵਾ।
ਅੱਛਾ,
10 ਤੇ ਵੱਟ ਤੇ ਪਿਆ ਨਾ, ਗਾੜੀ ਵਾਲੇ ਦੀ ਸੇਵਾ ਜੋ ਵੀ ਕਰ ਲੂਗਾ ਕਰ ਦੇ ਹਿਸਾਬ ਨਾਲ ਵੀ ਭਾਜੀ।
ਠੀਕ,
ਭੈਣ ਹੁਣ ਵੀ ਚੰਗੀ ਆਊਗੀ ਹਰਪੀ ਭਾਜੀ ਇਹਦੀ, ਠੰਡੀ ਸੀਲ ਬਹੁਤ ਆ। ਪੁੱਤ ਬੂਟਿਆਂ ਨਾਲ ਕਿੱਧਰ ਜਾਨੀ ਆ? ਆ ਜਾ ਤੇਰਾ,
ਅੱਜ ਲੈ ਆਓ।
ਆ ਜਾ, ਆ ਜਾ, ਆ ਜਾ।
ਤੇ ਇਹਦਾ ਫਿਰ ਮੁੱਲ?
ਇਹਦਾ ਵੀ ਜਾਇਜ਼ ਹੈ ਵੀ ਭਾਜੀ।
ਕਿੰਨਾ?
37।
37,000।
ਹਾਂਜੀ।
ਤੇ ਵਿੱਚ ਮਾਣ ਤਾਨ?
ਜਿੰਨਾ ਕਹੋਗੇ।
ਆਪ ਹੀ ਕਰ ਦੋ।
ਨਹੀਂ, ਤੁਸੀਂ ਕਰਾਉਣਾ ਵੱਡੇ ਭਾਜੀ।
ਇੱਕੋ ਗੱਲ ਫਿਰ।
ਇੱਕੋ ਹੀ ਕਰ ਲਓ।
ਪੰਜ ਹੀ ਛੱਡੀਏ, 32,000 ਦੀ।
ਹਾਂਜੀ, ਦੇ ਦਾਂਗੇ ਵੱਡੇ ਭਾਜੀ।
ਠੀਕ ਹੈ।
ਹਾਂਜੀ।
ਬਾਕੀ
37 ਚੋਂ ਭਾਜੀ ਪੰਜ ਛੱਡਣਾ ਤੇ 32 ਦੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਵੱਡੇ ਭਾਜੀ।
ਠੀਕ ਹੈ, ਤੇ ਬਾਕੀ ਵਿੱਚੋਂ ਮੌਕੇ ਤੇ ਹੋਰ
ਮਾਨਤਾਨ ਕਰਾਂਗੇ ਖੁੱਲਾ ਵੀਰ ਜੀ, ਕੋਈ ਜੋੜਾ ਲਊਗਾ ਹੋਰ ਮਾਨਤਾਨ ਵੱਡੇ ਵੀਰ ਜੀ ਖੁੱਲਾ ਕਰਾਂਗੇ। ਆ ਜੇ ਕੋਈ ਵੀਰ ਜੋੜਾ ਲਊ, 55 ਦਾ ਦੇ ਦਾਂਗੇ ਭਾਜੀ।
ਅੱਛਾ।
55 ਦਾ ਦੇ ਦਾਂਗੇ ਜੋੜਾ ਇਹ। ਕੋਈ ਵੀਰ ਭਰਾ ਲਊ ਕਰਨੇ ਤਿੰਨੇ ਇਕੱਠਿਆਂ ਨੂੰ ਫਿਰ ਖੁੱਲਾ ਹੋਰ ਮਾਣ ਹੋ ਜਾਊਗਾ।
ਠੀਕ। ਠੀਕ ਹੈ ਜੀ।
ਹਾਂਜੀ ਭਾਜੀ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਗੱਲ ਹੀ ਨਹੀਂ ਵੀਰ ਜੀ, ਤਿੰਨੇ ਜੇ ਕੋਈ ਵੀਰ ਭਰਾ ਲਊਗਾ ਨਾ, ਉਹਦਾ 90 ਬਣਦਾ, 85 ਦੀਆਂ ਦੇ ਦੂੰਗਾ।
ਅੱਛਾ।
ਹਾਂਜੀ, ਜੇ ਕੋਈ ਵੀਰ ਭਰਾ ਇਕੱਠੇ ਲਊਗਾ ਤਿੰਨੇ ਦੇ।
ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਆਪੇ ਮੌਕੇ ਤੇ ਹੋ ਜੇ।
ਕੋਈ ਨਹੀਂ ਵੀਰ ਭਰਾ ਵੀਰ ਜੀ ਕੋ ਫੋਨ ਲਾਵੇ, ਮੋੜਨਾ ਨਹੀਂ ਆਪੇ ਭਾਜੀ। ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸੂਈਆਂ ਸੂਈਆਂ ਸਾਡੇ ਕੋਲੋਂ ਚੋ ਕੇ ਖੜੋ, ਗੱਭਣ ਆਪਣੀ ਪਾਸ ਕਰਕੇ ਖੜੋ ਆਪੇ ਭਾਜੀ, ਪਿੱਛੇ ਦੀ ਆਪਣੀ ਗਰੰਟੀ ਹੋਊਗੀ ਜਿਹੜੀ ਗੱਲ ਵਾ।
ਠੀਕ ਹੈ।
ਹਾਂਜੀ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ।
ਦੋ ਟਾਈਮ ਵੀਰ ਜੀ, ਤਿੰਨ ਟਾਈਮ ਹਰ ਵੀ ਭਾਜੀ ਜੋ ਵੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੱਡੇ ਵੀਰ ਜੀ।
ਅੱਛਾ।
ਹਾਂਜੀ ਭਾਜੀ।
ਤੇ ਆਪਣੀ ਸਮਝ ਨਾਲ ਕੋਈ ਵੇਚ।
ਸਮਝਣਾ ਵੀਰ ਜੀ ਖੜੇ ਆ ਵੀਰ ਜੀ, ਵੱਛੀਆਂ ਨਵੀਆਂ ਨਰੋਈਆਂ, ਕੋਈ ਵੀਰ ਭਰਾ ਲੈ ਜਾਊਗਾ, ਯਾਦ ਕਰੂਗਾ। ਮੁੱਲ ਤੁਹਾਨੂੰ ਪਤਾ ਜਾਇਜ਼ ਹੀ ਪਾਏ, ਲੈਣ ਦੇਣ ਵਾਲੀ ਗੱਲ ਕੀਤੀ ਆ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਸ ਵੀਰ ਜੀ,
ਬਾਕੀ ਜੋ ਵੀ ਹੈ ਸਾਰਾ ਕੁਝ ਇੱਥੇ ਹੀ ਵੇਚ ਚਾ ਕੇ ਤਸੱਲੀ ਕਰਕੇ।
ਆਪਣੀ ਤਸੱਲੀ ਕਰਕੇ ਵੀਰ ਜੀ ਕੋ ਖੜੇ ਵੀਰ।